ਉਹਦੀ ਪੂਰੀ ਆਸ ਅਪਾਰ। ਜਗ ਵਸਦਾ ਜਾਪੇ ਸੀਤਲਾ, ਰੱਬ ਦਿਆਲ ਕਰਮਾਂ ਵਾਲੇ।
ਬਹੁਤ ਸਾਰੀ ਮਾਇਆ ਸੰਗਤਾਂ ਵੱਲੋਂ ਢਾਡੀ ਜਥੇ ਦੇ ਇਤਿਹਾਸ ਵਿੱਚ ਅਸੀਸ ਆਈ ਹੈ। ਗੁਰੂ ਮਹਾਰਾਜ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰਿਆਂ ਨੂੰ ਬਾਰੀ ਬਾਰੀ ਨਾਲ ਆਪਣੇ ਹਿੱਸੇ ਜਾਪੀ ਦੀ ਚੜ੍ਹਦੀ ਕਲਾ। ਹਜ਼ੂਰ ਪਾਵਨ ਗੁਰੂ ਗੁਰੂ ਨਾਨਕ ਸਾਹਿਬ ਦਾ ਅਵਤਾਰ ਹੋ ਚੁੱਕਾ ਹੈ। ਹਜ਼ੂਰ ਮਹਿਤਾ ਕਾਲੂ ਦੀ ਹਵੇਲੀ ਦੀ ਕੋਠੜੀ ਜਿੱਥੇ ਹਜ਼ੂਰ ਦਾ ਜਨਮ ਸਥਾਨ ਹੈ, ਉਹਦਾ ਅੰਦਰੋਂ ਕੁੰਡਾ ਖੋਲਿਆ ਦਾਈ ਦੌਲਤਾਂ। ਰੋਸ਼ਨ ਹੋਈ ਕੋਠੜੀ ਵਿੱਚੋਂ ਕਿਰਨਾਂ ਬਾਹਰ ਨੂੰ ਨਿਕਲੀਆਂ। ਉਹ ਦੂਰ ਬੈਠਾ ਆ ਹਜ਼ੂਰ ਦਾ ਪਿਤਾ ਸ੍ਰੀ ਮਹਿਤਾ ਕਾਲੂ ਦੌਲਤਾਂ ਵੱਲ ਭੱਜਿਆ, ਦੌਲਤਾਂ ਬਾਹਰ ਆ ਗਈ। ਦੌਲਤਾਂ ਦੱਸ ਮੇਰੇ ਘਰ ਕੀ ਆਇਆ? ਦੌਲਤਾਂ ਨੇ ਹੱਸ ਕੇ ਆਖਿਆ, ਮਹਿਤਾ ਕਾਲੂ ਤੇਰੇ ਘਰ ਪੁੱਤ ਨੇ ਜਨਮ ਲਿਆ। ਗਦ ਗਦ ਹੋ ਗਿਆ, ਹੱਸੀ ਜਾਵੇ ਦੌਲਤਾਂ, ਆਖੇ ਕਾਲੂ ਤੂੰ ਧੰਨ ਹੈ, ਤੂੰ ਧੰਨ, ਤੇਰੇ ਘਰ ਜਿਹੜਾ ਬਾਲਕ ਆਇਆ ਕੋਈ ਰੱਬੀ ਨੂਰ ਹੈ। ਦੌਲਤਾਂ ਕਰ ਆਪਣਾ ਸ਼ਾਲ ਦਾ ਪੱਲਾ, ਕੀ ਕੁਝ ਚਾਹੀਦਾ ਹੈ? ਜ਼ਿੰਦਗੀ ਦਾ ਹਿਸਾਬ ਰੱਖਣ ਵਾਲੀ ਦਾਈ ਦੌਲਤਾਂ, ਜਿਹਨੇ ਅਨੇਕਾਂ ਜੀਵਨ ਦਿੱਤੇ ਨੇ ਧੀਆਂ ਪੁੱਤ ਜੰਮ ਕੇ ਉਸ ਖਿੱਤੇ ਦੇ ਵਿੱਚ, ਕਹਿੰਦੀ ਕਾਲੂ ਮੇਰੇ ਮਾਪਿਆਂ ਨੇ ਨਾਂ ਬੜਾ ਵਧੀਆ ਰੱਖਿਆ ਦੌਲਤਾਂ। ਵਾਕਿਆ ਮੈਂ ਦੌਲਤਾਂ ਵਾਂ, ਭਾਵੇਂ ਅਨੇਕਾਂ ਜਨਮ ਦਿੱਤੇ ਬੱਚਿਆਂ ਨੂੰ, ਅਨੇਕਾਂ ਝੋਲੀਆਂ ਲੋਕਾਂ ਨੇ ਭਰੀਆਂ, ਕਿਤੇ ਸੱਖਣੀ ਨਹੀਂ ਗਈ, ਪਰ ਅੱਜ ਅਸਲ ਵਿੱਚ ਜਿਹੜੀ ਮਾਇਆ ਮੇਰੀ ਝੋਲੀ 'ਚ ਪਈ ਹੈ, ਉਹ ਮਾਇਆ ਜਿਹੜੀ ਹੈ ਮੈਨੂੰ ਅੱਜ ਮਾਪੇ ਯਾਦ ਆ ਗਏ ਕਿ ਮੈਨੂੰ ਦੌਲਤਾਂ ਲੋਕ ਕਿਉਂ ਕਹਿੰਦੇ। ਅੱਜ ਤੇਰੇ ਪੁੱਤ ਦਾ ਦਰਸ਼ਨ ਮੈਂ ਕੀਤਾ ਹੈ। ਉਹ ਪਰਮਾਤਮਾ ਆਪ ਆਇਆ ਦੁਨੀਆ ਨੂੰ ਸਿੱਧੇ ਰਾਹ, ਸਿੱਖੀ ਜੀਵਨ ਜਾਚ ਹੈ। ਮੈਂ ਮੁੜ ਮੁੜ ਬੇਨਤੀ ਕਰਦਾ, ਬੜਾ ਪਿਆਰਾ ਧਰਮ ਹੈ, ਇਹਦੇ ਤੇ ਤੁਰਨਾ ਬੜਾ ਔਖਾ ਹੈ।
ਮੈਂ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਦੌਲਤ ਪਾ ਲਈ। ਕਿਸੇ ਦੇ ਘਰ ਨੇਕ ਪੁੱਤ ਜੰਮਦੇ ਨੇ ਜਾਂ ਧੀ ਜੰਮਦੇ ਤੇ ਮਾਪੇ ਦੁਖੀ ਹੋ ਜਾਂਦੇ, ਤੇ ਜੇ ਕੋਈ ਪੁੱਤ ਸਮੈਕ ਪੀਂਦਾ ਤੇ ਨਸ਼ਿਆਂ ਤੇ ਲੱਗ ਜਾਏ ਤੇ ਮਾਪੇ ਜਿਹੜੇ ਡਿੱਗ ਪੈਂਦੇ ਆ, ਬਿਮਾਰ ਹੋ ਜਾਂਦੇ, ਬਿਮਾਰੀਆਂ ਲੱਗ ਜਾਂਦੀਆਂ, ਜੀਵਨ ਫਿਕਰਾਂ ਚ ਪੈ ਜਾਂਦਾ। ਅੱਜ ਪੰਜਾਬ ਦੀ ਹਾਲਾਤ ਨੇ, ਮੈਂ ਸਟੇਜ ਤੇ ਕਹਿ ਦਿੰਦਾ ਹੁੰਦਾ ਕਿ ਭਾਵੇਂ ਬੁਰੇ ਬਣ ਜਾਓ, ਭਾਵੇਂ ਕੋਈ ਵੈਰੀ ਵੀ ਆ, ਉਹਨੂੰ ਆਖੋ ਜੋਗਿੰਦਰ ਸਿੰਘ ਤੇਰਾ ਪੁੱਤ ਗਲਤ ਕਰਾਏ ਪੈ ਗਈ, ਗਾਲਾਂ ਹੀ ਚਾਰ ਖਾ ਲਓਗੇ। ਗੁਰੂ ਨਾਨਕ ਨੇ ਖਾਧੀਆਂ ਵਾ, ਢੇਮਾਂ ਖਾਧੀਆਂ ਵਾ, ਇੱਥੋਂ ਤੱਕ ਸੋਟੇ ਵੀ ਮਾਰੇ ਲੋਕਾਂ, ਠੁੱਡ ਮਾਰੇ ਆ ਮੱਕੇ ਵਿੱਚ, ਪਰ ਗੁਰੂ ਨਾਨਕ ਨੇ ਆਖਿਆ ਆਹ ਸੱਚ ਹੈ ਜ਼ਿੰਦਗੀ ਦਾ। ਸੋ ਦੌਲਤਾਂ ਨੇ ਆਖਿਆ ਮੈਂ ਅੱਜ ਦੌਲਤ ਵਾਲੀ ਆਈ, ਮੇਰੀ ਜ਼ਿੰਦਗੀ ਦਾ ਹਿਸਾਬ ਜਿਹੜਾ ਅੱਜ ਪੂਰਾ ਹੋਇਆ। ਜਿਵੇਂ ਕਾਲੂ ਨੇ ਆਖਿਆ ਮੰਗ ਜੋ ਮੰਗਣਾ, ਤੇ ਜਿਵੇਂ ਦੌਲਤਾਂ ਦਾਈ ਨੇ ਆਖਿਆ ਕੀ ਮੰਗਾ, ਜ਼ਿੰਦਗੀ ਦੇ ਵਿੱਚ ਮੇਰੇ ਸਾਰੇ ਘਾਟੇ ਵਾਧੇ ਪਰਮਾਤਮਾ ਨੇ ਪੂਰੇ ਕਰਤੇ। ਉਸ ਵੇਲੇ ਦੀਆਂ ਲੈਣਾ ਮੇਰੇ ਸਾਥੀ ਵੇਖ ਇੰਜ ਕਹਿ
ਮੈਂ ਵੇਖੀ ਇਸ ਬਾਲ ਦੀ ਅਚਰਜ ਹੀ ਮਾਇਆ, ਜਨਮ ਸਮੇਂ ਥਾਂ ਰੋਲਦੀ ਏਸੀ ਮੁਸਕਰਾਇਆ। ਜਨਮ ਸਮੇਂ ਥਾਂ ਰੋਲਦੀ ਏਸੀ ਮੁਸਕਰਾਇਆ। ਜਨਮ ਸਮੇਂ ਥਾਂ ਰੋਲਦੀ ਏਸੀ ਮੁਸਕਰਾਇਆ, ਚਿਹਰੇ ਉੱਤੇ ਝਲਕਦਾ ਸੀ ਨੂਰ ਸਵਾਇਆ। ਚਿਹਰੇ ਉੱਤੇ ਝਲਕਦਾ ਸੀ ਨੂਰ ਸਵਾਇਆ। ਚਿਹਰੇ ਉੱਤੇ ਝਲਕਦਾ ਸੀ ਨੂਰ ਸਵਾਇਆ, ਚੰਦ ਉਜਾਲੇ ਰੋਸ਼ਨੀ ਜੋ ਘੇਰਾ ਪਾਇਆ। ਚੰਦ ਉਜਾਲੇ ਰੋਸ਼ਨੀ ਜੋ ਘੇਰਾ ਪਾਇਆ। ਚੰਦ ਉਜਾਲੇ ਰੋਸ਼ਨੀ ਨੇ ਘੇਰਾ ਪਾਇਆ, ਮੈਨੂੰ ਜਾਪੇ ਪ੍ਰਭੂ ਨੇ ਕੋਈ ਖੇਲ ਰਚਾਇਆ। ਮੈਨੂੰ ਜਾਪੇ ਪ੍ਰਭੂ ਨੇ ਕੋਈ ਖੇਲ ਰਚਾਇਆ।
ਮੈਨੂੰ ਜਾਪੇ ਪ੍ਰਭੂ ਨੇ ਕੋਈ ਖੇਲ ਰਚਾਇਆ, ਆਪ ਜਿਵੇਂ ਦੇ ਤਾਰੇ ਕਲ ਯੁਗ ਵਿੱਚ ਆਇਆ। ਆਪ ਜਿਵੇਂ ਦੇ ਤਾਰੇ ਕਲ ਯੁਗ ਵਿੱਚ ਆਇਆ। ਆਪ ਜਿਵੇਂ ਦੇ ਤਾਰੇ ਕਲ ਯੁਗ ਵਿੱਚ ਆਇਆ। ਫੇਰ ਕਿਸੇ ਨਾ ਸੀਤਲਾ ਸਤਿਗੁਰ ਦਾ ਪਾਇਆ। ਫੇਰ ਕਿਸੇ ਨਾ ਸੀਤਲਾ ਸਤਿਗੁਰ ਦਾ ਪਾਇਆ। ਫੇਰ ਕਿਸੇ ਨਾ ਸੀਤਲਾ ਸਤਿਗੁਰ ਦਾ ਪਾਇਆ।